ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ। ਸਾਡੇ ਨਾਲ ਸੰਗਤਾਂ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਵੀ ਕਿਸ ਤਰੀਕੇ ਨਾਲ ਜਿਹੜਾ ਕਿ ਅੱਜ ਸਾਰਾ ਇਹ ਮਿਸ ਜਨਮ ਦਿਹਾੜਾ ਬਾਬਾ ਜੀ ਦਾ ਮਨਾਇਆ ਜਾਏਗਾ ਤੇ ਸੰਗਤਾਂ ਕਿੱਥੋਂ ਕਿੱਥੋਂ ਜੁੜ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿ ਸਭ ਤੋਂ ਪਹਿਲਾਂ ਤਾਂ ਲੱਖ ਲੱਖ ਮੁਬਾਰਕਾਂ ਜੀ ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ।
ਤੁਹਾਨੂੰ ਸਵਾ ਵਧਾਈਆਂ ਸਾਰੇ ਜਗਤ ਨੂੰ।
ਤੇ
ਰਵਿਦਾਸ ਮਹਾਰਾਜ ਦਾ ਛੇ ਸੌ ਅੜਤਾਲੀਵਾਂ ਗੁਰਪੁਰਬ ਆ ਜੀ। ਸਾਡੇ ਪਿੰਡ ਜਵੱਦੀ ਤੋਂ, ਜਵੱਦੀ ਖੁਰਦ ਤੋਂ ਸਾਰੇ ਪੁਰਬ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਛੇ ਸੌ ਅੜਤਾਲੀ ਰਵਿਦਾਸ ਗੁਰਪੁਰਬ ਦੀਆਂ ਜੀ।
ਜੀ, ਅ, ਅੱਜ ਕਿਸ ਤਰੀਕੇ ਨਾਲ ਇਸ ਗੁਰਦੁਆਰੇ ਵਿੱਚ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਜੀ?
ਦੇਖੋ ਜੀ, ਮਹਾਰਾਜ ਦਾ ਪ੍ਰਕਾਸ਼ ਦੋ ਤਿੰਨ ਦਿਨ ਹੋ ਗਏ, ਮਹਾਰਾਜ ਦਾ ਪ੍ਰਕਾਸ਼ ਸੱਚਖੰਡ ਖੋਲ੍ਹਿਆ ਹੋਇਆ। ਸਾਰੀ ਸੰਗਤ ਆਉਂਦੀ ਆ ਉਤਸ਼ਾਹ ਦੇ ਨਾਲ, ਬਹੁਤ ਸੇਵਾ ਕਰਦੇ ਆ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਉਹ ਸੇਵਾ ਕਰਕੇ ਆਪਦੀ ਸੇਵਾ ਦਾ ਫਲ ਲੈ ਰਹੇ ਨੇ ਜੀ। ਬਹੁਤ ਸ਼ਰਧਾ ਭਾਵਨਾ ਨਾਲ ਬੱਚੇ ਤੋਂ ਲੈ ਕੇ ਬੱਚੇ ਤੋਂ ਸਾਰੇ ਮਨਾ ਰਹੇ ਆ ਜੀ।
ਅੱਜ ਅਸੀਂ ਦੇਖ ਰਹੇ ਹਾਂ ਗੁਰਦੁਆਰੇ ਦੇ ਵਿੱਚ ਕਾਫੀ ਜ਼ਿਆਦਾ ਸੰਗਤਾਂ ਦਾ ਇਕੱਠ ਮੌਜੂਦ ਹੈਗਾ, ਸੰਗਤਾਂ ਦੂਰੋਂ ਦੂਰੋਂ ਤੁਰ ਕੇ ਆ ਰਹੀਆਂ ਮੱਥਾ ਟੇਕਣ ਵਾਸਤੇ। ਕੀ ਕਹਿਣਾ?
ਹਾਂਜੀ ਹਾਂਜੀ ਹੁਣ ਤੱਕ ਤੁਸੀਂ ਯਕੀਨ ਮੰਨਿਓ ਕਿ ਮਹਾਰਾਜ ਦਾ ਐਡਾ ਸੰਗਤ ਦਾ ਪਿਆਰ ਆ ਮਹਾਰਾਜ ਦੇ ਨਾਲ, ਘੱਟੋ ਘੱਟ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਮੱਥਾ ਟੇਕ ਚੁੱਕੀ ਹੈ।
ਹੂੰ
ਤੁਸੀਂ ਆਪ ਦੇਖ ਲਓ, ਕਿਤੇ ਮਹਾਰਾਜ ਦਾ ਲੰਗਰ ਬਣ ਰਹੇ ਆ, ਸੇਵਾ ਆਪ ਬੱਚੇ ਕਰ ਰਹੇ ਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸੇਵਾ ਆਪ ਨਿਭਾ ਰਹੇ ਆ, ਮੂਹਰੇ ਹੋ ਕੇ ਆਪ ਦੀ ਜ਼ਿੰਮੇਵਾਰੀ ਸਮਝ ਕੇ।
ਅਸੀਂ ਅੱਜ ਦੇਖ ਵੀ ਰਹੇ ਹਾਂ ਕਿ ਵੱਧ ਚੜ੍ਹ ਕੇ ਜਿਹੜੀ ਅ, ਸੇਵਾਦਾਰ ਸ- ਸਾਰੇ ਨੇ ਉਹ ਵੀ ਪਹੁੰਚੇ ਹੋਏ ਨੇ ਸੇਵਾ ਕਰਨ ਵਾਸਤੇ, ਤੇ ਜੋ ਗੁਰਦੁਆਰੇ ਪ੍ਰਬੰਧ ਪ੍ਰਬੰਧਕ ਨੇ ਉਹ ਵੀ ਸਾਰੇ ਇੱਥੇ ਪਹੁੰਚੇ ਹੋਏ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਪ੍ਰਬੰਧਕ ਕਮੇਟੀ ਦੇ ਨਾਲ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਨਾਲ ਮੁਹੱਲਾ ਨਿਵਾਸੀ ਵੀ ਪੂਰਾ ਸਾਥ ਦੇ ਰਹੇ ਨੇ। ਸਾਹ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਗੁਰਪੁਰਬ ਮਨਾਇਆ ਜਾਂਦਾ ਜੀ।
ਹੂੰ ਤੇ ਇਹ ਮੀਨਸ ਜਦੋਂ ਜਦੋਂ ਪ੍ਰਕਾਸ਼ ਪੁਰਬ ਆਉਂਦਾ ਬਾਬਾ ਜੀ ਦਾ, ਤੇ ਇਸ ਤੋਂ ਪਹਿਲਾਂ ਕਿੰਨੇ ਸਮੇਂ ਪਹਿਲਾਂ ਸਾਰੇ ਮਹੱਲਾ ਨਿਵਾਸੀਆਂ ਵਿੱਚ ਉਤਸ਼ਾਹ ਹੋ ਜਾਂਦਾ ਕਿ ਹੁਣ ਪ੍ਰਕਾਸ਼ ਪੁਰਬ, ਕਿਉਂਕਿ ਸਾਲ ਬਾਅਦ ਇਹ ਦਿਹਾੜਾ ਆਉਂਦਾ ਤੇ ਅ, ਕਾਫੀ ਉਤਸ਼ਾਹ ਹੁੰਦਾ ਹਰੇਕ ਸੰਗਤ ਦੇ ਵਿੱਚ ਕਿ ਅਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਈਏ, ਇਹਨੂੰ ਮਨਾਈਏ।
ਨਹੀਂ ਐ ਜੀ ਤਾਂ ਕੋਈ ਗੱਲ ਨਹੀਂ, ਉਤਸ਼ਾਹ ਤਾਂ ਸਾਨੂੰ ਸਾਰਾ ਸਾਲ ਹੀ ਰਹਿੰਦਾ ਵਾ।
ਹੂੰ
ਤਕਰੀਬਨ ਸਾਡੇ ਪਿੰਡ ਦੀ ਜਿਹੜੀ ਸੰਗਤ ਆ, ਉਹ ਹਰ ਸਾਲ ਹੀ ਸੁਬਾਹ ਸ਼ਾਮ ਆ ਕੇ ਸੇਵਾ ਵੀ ਕਰਦੀ ਆ, ਸੁਬਾਹ ਸ਼ਾਮ ਪਾਠ ਵੀ ਹੁੰਦਾ।
ਹੂੰ
ਅਸੀਂ ਤਾਂ ਆਪ ਸਾਰੀ ਸੰਗਤ ਨੂੰ ਕਹਿੰਦੇ ਆ ਗੁਰਬਾਣੀ ਨਾਲ ਜੁੜੋ ਤੇ ਮਹਾਰਾਜ ਦਾ ਪ੍ਰਕਾਸ਼ ਕਰੋ।
ਹੂੰ
ਜਦੋਂ ਜਿਉਂ ਹੁੰਦਾ, ਜਿਉਂ-ਜਿਉਂ ਮਹਾਰਾਜ ਦਾ ਪ੍ਰਕਾਸ਼ ਦਿਨ ਨੇੜੇ ਆਉਂਦਾ ਵਾ, ਜਿਉਂ-ਜਿਉਂ ਹੀ ਸੰਗਤਾਂ ਦਾ ਉਤਸ਼ਾਹ ਵੱਧਦਾ ਜਾਂਦਾ।
ਬਿਲਕੁਲ ਜੀ। ਤੇ ਨਗਰ ਕੀਰਤਨ ਵੀ ਕੱਢੇ ਗਏ ਸੀਗੇ ਮਹੱਲਾ ਨਿਵਾਸੀਆਂ ਵੱਲੋਂ ਜੀ?
ਨਹੀਂ, ਨਗਰ ਕੀਰਤਨ ਤਾਂ ਇਸ ਵਾਰ ਮਹਾਰਾਜ ਦੀ ਕਿਰਪਾ ਨਾਲ ਨਹੀਂ ਹੋਇਆ।
ਹੂੰ।
ਅਗਲੀ ਵਾਰ ਜ਼ਰੂਰ ਸਾਡੇ ਸੰਗਤ ਦੇ ਸਹਿਯੋਗ ਦੇ ਨਾਲ ਸੋਚਿਆ ਹੋਇਆ ਵੀ ਅਗਲੀ ਵਾਰ ਨਗਰ ਕੀਰਤਨ ਜ਼ਰੂਰ ਕੱਢਾਂਗੇ ਜੀ। ਆਪਾਂ ਸਾਰੇ ਜਗਤ ਦੇ ਸਾਰੇ ਸੰਗਤਾਂ ਨੂੰ ਇਹੀ ਸੁਨੇਹਾ ਸਾਡੇ ਅੰਨੀਆਂ ਤਾਂ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੀ ਸੰਗਤ ਨੂੰ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ, ਗੁਰਬਾਣੀ ਤੋਂ ਹੀ ਆਪਦੀ ਪ੍ਰੇਰਣਾ ਲੈ ਕੇ ਆਪਦੇ ਜੀਵਨ ਦਾ ਸੁਧਾਰ ਕਰਨਾ ਚਾਹੀਦਾ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ, ਜਿਨ੍ਹਾਂ ਨੇ ਇਕੱਠੇ ਹੋ ਕੇ ਇਹ ਦਿਨ ਮਨਾਉਂਦੇ ਆ ਤੇ ਮਨਾਉਂਦੇ ਰਹਿੰਦੇ ਆ। ਪਹਿਲੀ ਦੇਰ ਤੋਂ ਵੀ ਇਹ ਗੁਰਪੁਰਬ ਮਨਾਇਆ ਜਾਂਦਾ।
ਮਨਾਇਆ ਜਾਂਦਾ। ਮਹਾਰਾਜ ਨੇ ਸਾਡੇ ਲਈ ਬਹੁਤ ਵੱਡੀ ਦੇਣ ਦਿੱਤੀ ਹੈ। ਅਸੀਂ ਪਛੜੇ ਹੋਏ, ਗਰੀਬ, ਲਤਾੜੇ ਹੋਏ ਬੰਦੇ ਜਿਹੜੇ ਸੀ, ਉਹਨਾਂ ਦੀ ਬਾਂਹ ਫੜੀ ਹੈ ਤੇ ਸਾਨੂੰ ਸਿਰ ਉੱਚਾ ਕਰਕੇ ਜੀਣ ਦਾ ਜਾਚ ਸਿਖਾਈ ਹੈ। ਬਹੁਤ ਕੋਟਨ ਕੋਟ ਉਹਨਾਂ ਦਾ ਧੰਨਵਾਦ ਆ ਜੀ। ਫੇਰ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਅੱਜ ਕਿੰਨਾ ਕੁ ਉਤਸ਼ਾਹ ਸੀਗਾ ਕਿ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਤੇ ਵੀ ਸਵੇਰੇ ਜਾਵਾਂਗੇ ਗੁਰਦੁਆਰੇ ਮੱਥਾ ਟੇਕਾਂਗੇ?
ਨੌਜਵਾਨ, ਇਹ ਨੌਜਵਾਨਾਂ ਦੇ ਵਿੱਚ ਹੀ ਬਹੁਤ ਵੱਡਾ ਉਤਸ਼ਾਹ।
ਹੂੰ
ਅਸੀਂ ਬੜੀ ਦੇਰ ਤੋਂ ਇਹ ਦਿਨ ਮਨਾ ਰਹੇ ਹਾਂ, ਪਰ ਐਤਕੀ ਤਾਂ ਨੌਜਵਾਨਾਂ ਦੇ ਕੋਲ ਹੀ ਸਾਰੀ ਵਾਗਡੋਰ।
ਹੂੰ ਅੱਛਾ ਜੀ।
ਹਾਂਜੀ, ਪਰ ਪੁਰਾਣੇ ਜਿਹੜੇ ਬਜ਼ੁਰਗ ਆ ਉਹਨਾਂ ਕੋਲੇ ਨਹੀਂ, ਸਾਰੀ ਵਾਗਡੋਰ ਨੌਜਵਾਨੀ ਕੋਲੇ ਆ।
ਫਿਰ ਕਿਹੋ ਜਿਹਾ ਲੱਗਦਾ ਵੀ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ, ਉਸੇ ਤਰੀਕੇ ਨਾਲ ਪ੍ਰਕਾਸ਼ ਪੁਰਬ ਮਨਾਉਂਦੀ ਹੈ ਤੇ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਲੈਂਦੀ ਹੈ?
ਬਹੁਤ ਵਧੀਆ ਲੱਗਦਾ ਜੀ ਇਹ, ਕਿਉਂਕਿ ਇਹਦੇ ਨਾਲ ਇੱਕ ਜਿੱਥੇ ਅਸੀਂ ਧਾਰਮਿਕ ਪੱਖੋਂ ਨਾਲ ਜੁੜਦੇ ਹਾਂ, ਦੂਸਰੇ ਅਸੀਂ ਇੱਕ ਤਰ੍ਹਾਂ ਦੇ ਸਮਾਜ ਸੇਵੀ ਬਣ ਜਾਂਦੇ ਹਾਂ।
ਹੂੰ ਬਿਲਕੁਲ।
ਸਮਾਜ ਦੇ ਵਿੱਚ ਉਹਨਾਂ ਦੀਆਂ ਸਿੱਖਿਆਵਾਂ ਦੇ ਵਿੱਚੋਂ ਵਧੀਆ ਗੱਲਾਂ ਲੈ ਕੇ, ਜਿਵੇਂ ਗੁਰੂ ਸਾਹਿਬ ਨੇ ਸਾਨੂੰ ਬਹੁਤ ਕਿਹਾ, ਸ਼ਲੋਕ ਨੇ ਮਹਾਰਾਜ ਦੇ, ਵੀ ਜਿਨ੍ਹਾਂ ਦਾ ਭਾਵ ਆ ਵੀ ਸਾਰੀ ਮਨੁੱਖ ਜਾਤੀ ਨੂੰ ਅਨਾਜ ਮਿਲੇ, ਇੱਜ਼ਤ ਮਾਣ ਮਿਲੇ ਤੇ ਸਾਰੇ ਸਤਿਕਾਰ ਨਾਲ ਜੀਣ ਸਕਣ।
ਹੂੰ ਹਾਂਜੀ।
ਉਹਨਾਂ ਸਿੱਖਿਆਵਾਂ ਤੋਂ ਅਸੀਂ ਸੇਧ ਲੈਣੀ ਆ ਤੇ ਸੰਗਤਾਂ ਦੇ ਨਾਲ ਮਿਲ ਜੁਲ ਕੇ ਤੇ ਅਸੀਂ ਇਹ ਦਿਨ ਮਨਾਉਂਦੇ ਰਹਿੰਦੇ ਆ ਤੇ ਬਹੁਤ ਚੰਗਾ ਲੱਗਦਾ ਜੀ ਇਸ ਨੂੰ।
ਹੂੰ।